ਜ਼ੂਮ ਨਹੀਂ ਕੀਤਾ ਹੁੰਦਾ ਜੇ।
ਪੂਰੇ ਵੱਡੇ ਕੱਦ ਕਾਠ ਵਾਲੀ ਹੈਗੀ।
ਠੀਕ ਆ, ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜਿਹੀ ਘਰੇ ਆ ਕੇ ਦੇਖ ਸਕਦੇ ਹੋ। ਲਓ ਜੀ, ਕਿਉਂਕਿ ਫਾਲਤੂ ਗੇੜਾ ਨਾ ਲੱਗੇ ਕਿਸੇ ਦਾ, ਨਾ ਹੀ ਆਪਾਂ ਜ਼ੂਮ ਕਰਕੇ ਵੀਡੀਓ ਅਜੇ ਤੱਕ ਬਣਾਈ ਆ ਤੇ ਨਾ ਹੀ ਆਪਾਂ ਬਣਾਉਣੀ ਆ ਭਰਾ, ਕਿਉਂਕਿ ਦੂਰੋਂ ਚੱਲ ਕੇ ਆਉਂਦਾ। ਬਲਵਿੰਦਰ ਬਾਈ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਦੋ ਮੱਝਾਂ, ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਕੁਲਵਿੰਦਰ ਸਿੰਘ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ।
ਪਿੰਡ, ਜ਼ਿਲ੍ਹਾ, ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ ਅੱਜ?
ਤਿੰਨ ਨਾਗ ਵਿਕਾਊ ਬਾਈ।
ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਪਹਿਲੀ ਮੱਝ ਬਾਈ ਤੋਕੜ ਆ ਗਈ, ਚਾਰ ਸਾਢੇ ਚਾਰ ਮਹੀਨੇ ਸੂਈ ਹੋਈ, ਮਗਰ ਕੱਟੀ ਹੈਗੀ।
ਹਾਂਜੀ, ਠੀਕ ਆ, ਕੱਟੀ ਆ ਸੀ।
ਹਾਂ, ਸੱਤ ਕਿਲੋ ਦੇ ਦੁੱਧ ਲਗਭਗ ਆ ਕੇ ਜਾਣੀ ਪਾਈ ਖੰਡ ਘਟਾਊਗੀ ਤੇ ਚਾਰ ਤੇ ਮਿਲਦੀ ਹੈ ਦੋਨੇ ਡੰਗ।
ਠੀਕ ਆ, ਤੇ ਬੱਚਾ ਛੱਡਣਾ ਪੈਂਦਾ ਕਿ ਨਹੀਂ ਛੱਡਣਾ?
ਨਾ ਨਾ, ਦੋਨੇ ਡੰਗ ਚਾਰ ਤੇ, ਠੰਡੀ ਸੀਲ ਆ ਪੂਰੀ।
ਠੀਕ ਆ, ਤੁਸੀਂ ਕੱਟੀ ਨਾਲ ਦੇਵੋਗੇ?
ਹਾਂ ਹਾਂ, ਕੱਟੀ ਆਪਾਂ ਨਾਲ ਦੇ।
ਕੱਟੀ ਵੀ ਹੈਗੀ ਪੰਜ ਸੱਤ ਹਜ਼ਾਰ ਤਾਂ।
ਹਾਂ ਹਾਂ,
ਤੇ ਰੇਟ ਭਰਾ ਖਿੱਚ ਕੇ ਜੇ ਬਸ ਐਂ ਵੀ ਦੇਣ ਲੈਣ ਵਾਲਾ ਕੰਮ, ਮੈਨੂੰ ਪਤਾ ਤੇਰੇ ਰੇਟ ਸਹੀ ਹੁੰਦੇ ਵੈਸੇ ਪਹਿਲਾਂ।
ਰੇਟ ਆਪਾਂ ਖਿੱਚ ਕੇ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਯਾਰ,
ਪਚਵੰਜਾ ਹਜ਼ਾਰ ਦੀ ਰੇਟ ਆ ਭਰਾ,
ਯਾਨੀ ਛੋੜ ਛੱਪਾ ਕਰ ਦਿਆਂਗੇ ਫਿਰ ਵੀ।
ਮਾਣ ਤਾਣ ਕਰ ਦੋਗੇ?
ਹਾਂ, ਛੋੜ ਛੱਪਾ ਹੈ।
ਚੁਰੰਜਾ ਹਜ਼ਾਰ ਦੇ ਦੇਗਾ? ਚੁਰੰਜਾ ਦੀ, ਚੁਰੰਜਾ ਦੀ ਬਾਈ ਕਹਿੰਦਾ ਦੇ ਦਾਂਗੇ, ਹਜ਼ਾਰ ਮਾਣ ਤਾਣ ਕਰ ਦਾਂਗੇ, ਨਾਲ ਕੱਟੀ ਆ ਪੰਜ ਸੱਤ ਹਜ਼ਾਰ ਦੀ ਤੋਕੜ ਮੱਝ ਆ।
ਹਾਂ, ਚੁਰੰਜਾ ਹਜ਼ਾਰ ਦੀ ਦੇ ਦਿਆਂਗੇ। ਬਸ ਫੋਨ ਉਹੀ ਲਾਵੇ ਯਾਰ ਜਿਹੜਾ ਆਪਾਂ ਚੁਰੰਜਾ ਹਜ਼ਾਰ ਦੀ ਦੇਣੀ ਹੈ।
ਬਸ ਠੀਕ ਆ, ਵੀ ਮੈਂ ਵੱਧ ਘੱਟ ਨਹੀਂ ਕਰਨਾ।
ਹਾਂ ਬਸ, ਐਵੇਂ ਵੱਧ ਘੱਟ ਨਹੀਂ।
ਲੋ ਭਰਾ, ਚਾਹੇ ਦੋ ਡੰਗ ਚੋਲੇ ਬਾਈ।
ਹਾਂ, ਦੋ ਡੰਗ ਚੋਲੇ ਚਾਹੇ ਤਿੰਨ ਡੰਗ ਚੋਲੇ ਯਾਰ, ਚਾਰ ਤੇ ਮਿਲੂ।
ਠੀਕ ਆ। ਲੋ ਭਰਾ, ਬਾਈ ਕਹਿੰਦਾ ਫੋਨ ਉਹੀ ਲਾਇਓ ਵੀ ਜਿਹਨੂੰ ਜ਼ਰੂਰਤ ਆ, ਠੀਕ ਆ ਨਾ। ਕਹਿੰਦਾ ਵੀ ਐਵੇਂ ਪੰਜਾਹ ਬਵੰਜਾ ਵਾਲਾ ਫੋਨ ਨਾ ਕਰੇ।
ਹੂੰ ਭਾਈ ਕੋਈ ਇਹ ਤਾਂ
ਤੇ ਕੱਟੀ ਦੇਖ ਸਕਦੇ ਪੰਜ ਸੱਤ ਹਜ਼ਾਰ ਤਾਂ ਬਈ ਕੱਟੀ ਵੀ ਆ, ਮੰਨ ਕੇ ਚੱਲੋ ਜੀ ਤੁਹਾਡੀ ਪੰਜਾਹ ਕੁ ਦੀ ਮੱਝ ਰਹਿ ਗਈ।
ਪੂਰੀ ਸੀਲ ਆ ਬਾਈ, ਪੂਰੀ ਸੀਲ ਮੈਂ
ਪੂਰੀ ਠੀਕ ਆ। ਠੀਕ ਆ, ਲੇਵਾ ਦਿਖਾ ਦੇ ਮਾੜਾ ਜਿਹਾ। ਲਓ ਜੀ, ਹੁਣ ਚੈੱਕ ਕਰ ਸਕਦੇ ਹੋ ਤੁਸੀਂ ਥਣ ਕਰਮਾਂ ਵਾਲੀ ਦੇ, ਚਾਰ ਥਣ ਇੱਕੋ ਜਿਹੇ ਆ।
ਨਾਲੇ ਹਜੇ ਇੱਕ ਇੱਕ ਸਵਾ ਇੱਕ ਹੀ ਹੋਇਆ ਹੋਊ।
ਠੀਕ ਆ, ਟਾਈਮ ਹਜੇ ਇੱਕ ਸਵਾ ਇੱਕ ਹੋਇਆ। ਠੀਕ ਆ ਜੀ, ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਦੂਜੀ ਸੂਣ ਵਾਲੀ ਆ ਬਾਈ, ਹਫਤਾ ਰਹਿ ਗਿਆ, ਦੂਜਾ ਸੂਆ ਝੋਟੀ ਆ।
ਹਫਤਾ ਰਹਿ ਗਿਆ, ਦੂਜਾ ਸੂਆ ਝੋਟੀ ਆ।
ਹੂੰ ਪਿਛਲੇ ਸੂਏ ਦੁੱਧ ਬਾਰਾਂ ਕਿਲੋ ਦੱਸਿਆ।
ਤੇ ਪਿਛਲੇ ਸੂਏ ਦੁੱਧ? ਪਿਛਲੇ ਸੂਏ ਬਾਰਾਂ ਕਿਲੋ, ਹਫਤੇ ਦੀ ਕੱਚੀ। ਲੋ ਜੀ, ਲੇਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਥਣ ਥੁਣ ਕੱਦ ਬੈੱਡ ਬਾਈ ਦਾ ਅੰਦਾਜ਼ੇ ਤੋਂ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ, ਜੱਜਮੈਂਟ ਕਰ ਸਕਦੇ ਹੋ। ਬਾਕੀ ਆਪਣੀ ਨਾਰਮਲ ਵੀਡੀਓ ਹੁੰਦੀ ਹੈ ਭਰਾ, ਕੋਈ ਜ਼ੂਮ ਨਹੀਂ ਕੀਤਾ ਹੁੰਦਾ ਜੇ।
ਪੂਰੇ ਪੂਰੇ ਵੱਡੇ ਕੱਦ ਕਾਠ ਵਾਲੀ ਹੈਗੀ।
ਠੀਕ ਆ, ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜਿਹੀ ਘਰੇ ਆ ਕੇ ਦੇਖ ਸਕਦੇ ਹੋ। ਲਓ ਜੀ, ਕਿਉਂਕਿ ਫਾਲਤੂ ਗੇੜਾ ਨਾ ਲੱਗੇ ਕਿਸੇ ਦਾ, ਨਾ ਹੀ ਆਪਾਂ ਜ਼ੂਮ ਕਰਕੇ ਵੀਡੀਓ ਅਜੇ ਤੱਕ ਬਣਾਈ ਆ ਤੇ ਨਾ ਹੀ ਆਪਾਂ ਬਣਾਉਣੀ ਆ ਭਰਾ, ਕਿਉਂਕਿ ਦੂਰੋਂ ਚੱਲ ਕੇ ਆਉਂਦਾ।
ਬਲਵਿੰਦਰ ਬਾਈ, ਇਹ ਰੇਟ ਰੂਟ ਇਹਦਾ ਯਾਰ?
ਇਹਦਾ ਰੇਟ ਫੋਨ ਤੇ ਕਰਾਂਗੇ ਬਾਈ ਯਾਰ।
ਇਹਦਾ ਰੇਟ ਫੋਨ ਤੇ ਕਰੋਗੇ। ਲੋ ਭਰਾ, ਕੱਦ
ਹਾਂ ਯਾਰ, ਕੋਈ ਵੇਚਣ ਵਾਲਾ ਬੰਦਾ ਲੈ ਲੈਂਦਾ।
ਠੀਕ ਆ, ਓਕੇ। ਲਓ ਜੀ, ਰੇਟ ਬਾਈ ਦੇ ਵੈਸੇ ਸਹੀ ਹੁੰਦੇ, ਆਪਾਂ ਪਹਿਲਾਂ ਹੀ ਵੀਡੀਓ ਪਾਉਂਦੇ ਰਹਿੰਦੇ ਬਾਈ ਦੇ ਨਾਲ। ਬਾਈ ਮਾਲ ਵਿਕੇ ਦਾ ਨਾਲ ਦੀ ਨਾਲ ਆਪਣੇ ਕੋਲ?
ਹਾਂ ਹਾਂ, ਵਿਕ ਜਾਂਦਾ ਬਾਈ।
ਲਓ ਜੀ, ਫੇਰ ਚੈੱਕ ਕਰਾ ਦਿੰਦੇ ਥਣ ਥੁਣ ਕਰਮਾਂ ਵਾਲੀ ਦਾ। ਲਓ ਜੀ, ਲੇਵਾ ਥਣ ਦੇਖ ਸਕਦੇ ਮਗਰਲੀ ਤੇ ਕੱਦ ਬੈੱਡ ਸੁੱਖਣਾ ਸੋਹਣਾ। ਰੇਟ ਇਹਦਾ ਫੋਨ ਤੇ। ਹਾਂਜੀ ਬਾਈ, ਅਗਲੀ ਗਾਂ ਦਾ
ਗਾਂ ਗਈ ਬਾਈ, ਮਹੀਨੇ ਕੁ ਦੀ ਸੂਈ ਹੋਈ ਆ, ਮਗਰ ਬੱਸਾ ਗਾ।
ਬਸ
ਚੌਦਾਂ ਕਿਲੋ ਤੋਂ ਦੁੱਧ ਬਾਹਰ ਆ, ਜਾਨੀ ਚੌਦਾਂ ਕਿਲੋ ਕਹਿ ਕੇ ਦੇਵਾਂਗੇ। ਦੁੱਧ ਪੰਦਰਾਂ ਕਿਲੋ ਹੀ ਹੋਊ।
ਲੀਟਰ ਕੰਡਾ ਮਿਲਨੇ ਚੌਦਾਂ ਲੀਟਰ।
ਹਾਂ, ਮਿਲ ਲੈ। ਹਾਂ, ਦੁੱਧ ਪੰਦਰਾਂ।
ਤੇ ਬੱਚਾ ਦੱਸ ਬਾਈ ਕਿਹੜਾ ਦਾ?
ਬੱਚਾ ਇਹਦਾ ਬੱਸਾ ਬਾਈ ਆ।
ਆਹ ਬੱਚਾ ਭਰਾ, ਬੱਚਾ ਇਹਦਾ ਖੜਾ ਜਿਹੜਾ। ਠੀਕ ਆ, ਤੋਰ ਦੋ ਭਰਾ। ਇਹਦਾ ਰੇਟ ਭਰਾ
ਇਹਦਾ ਰੇਟ ਵੀ ਫੋਨ ਤੇ ਕਰਾਂ।
ਫੋਨ ਤੇ ਕਰੇਗਾ। ਲਓ ਜੀ, ਚੌਦਾਂ ਲੀਟਰ ਬਾਈ ਕਹਿੰਦਾ, ਚੌਦਾਂ ਪੰਦਰਾਂ ਕਿ ਪੰਦਰਾਂ ਚੌਦਾਂ?
ਚੌਦਾਂ ਕਿਲੋ ਕਹਾਂਗੇ, ਦੁੱਧ ਪੰਦਰਾਂ ਕਿਲੋ ਦੇਵਾਂਗੇ।
ਠੀਕ ਆ। ਲਓ ਜੀ, ਚੌਦਾਂ ਲੀਟਰ ਬਾਈ ਕਹਿੰਦਾ ਕਹਾਂਗੇ, ਪੰਦਰਾਂ ਲੀਟਰ ਦੁੱਧ ਆ। ਤੇ ਲੇਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਤੇ ਬੱਚਾ ਤੁਹਾਨੂੰ ਦਿਖਾਤਾ, ਮਗਰ ਹੈਗਾ ਬੱਸਾ। ਠੀਕ ਹੈ ਜੀ, ਮੋੜ ਲਓ ਜੀ।
ਜਰਸੀ ਕ੍ਰਾਸ ਵੈੜ ਆ ਗਈ।
ਠੀਕ ਆ, ਜਰਸੀ ਕ੍ਰਾਸ ਵੈੜ ਆ ਬਾਈ ਕਹਿੰਦਾ। ਤੇ ਕੱਦ ਬੈੱਡ ਦੇਖਣਾ ਦੇਖ ਸਕਦੇ ਹੋ, ਫੇਸ ਕੁਆਲਿਟੀ। ਠੀਕ ਹੈ ਜੀ, ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਹੈ। ਠੀਕ ਹੈ ਜੀ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਲਓ ਜੀ, ਤਿੰਨ ਨਗ ਆ ਭਰਾ, ਇੱਕ ਗਾਂ ਤੇ ਦੋ ਮੱਝਾਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਸ਼ੇਅਰ ਜਰੂਰ ਕਰਿਆ ਕਰੋ ਭਰਾ, ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਵੀਡੀਓ 'ਚ ਤਾਂ ਦੱਸ ਦਿਆ ਕਰੋ ਕਿਉਂ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਕੋਈ ਮਾੜੀ ਮੋਟੀ ਗਲਤੀਆਂ ਹੋ ਹੀ ਜਾਂਦੀਆਂ ਇਨਸਾਨ ਤੋਂ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। Okay, bye.